Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਵੱਡੀ ਸੜੀਆਂ, ਜ਼ਿਲ੍ਹਾ ਫਾਜ਼ਿਲਕਾ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਬਾਬਾ ਜੀ ਦੀ ਦਰਗਾਹ ਤੇ 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਭਾਈ ਪੰਜਾਬ ਸਿੰਘ ਜੀ ਦੁਆਰਾ ਧਾਰਮਿਕ ਸਮਾਗਮ ਕੀਤਾ ਜਾਵੇਗਾ ਅਤੇ 28 ਦਸੰਬਰ ਨੂੰ ਪੰਜਾਬ ਦੇ ਮਸ਼ਹੂਰ ਗਾਇਕ ਗੁਰਵਿੰਦਰ ਬਰਾੜ ਦਰਸ਼ਕਾਂ ਦਾ ਮਨੋਰੰਜਨ ਕਰਨਗੇ। ਕਮੇਟੀ ਮੈਂਬਰਾਂ ਵੱਲੋਂ ਸਮੂਹ ਸਾਧ ਸੰਗਤ ਨੂੰ ਮੇਲੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ। ਉਹਨਾਂ ਹੋਰ ਬੇਨਤੀ ਕਰਦਿਆਂ ਕਿਹਾ ਕਿ ਕੋਈ ਵੀ ਵੀਰ ਨਸ਼ਾ ਕਰਕੇ ਦਰਗਾਹ ਤੇ ਨਾ ਆਵੇ। ਇਸ ਮੇਲੇ ਦੀ ਸਾਰੀ ਲਾਈਵ ਅਪਡੇਟ Punjab Fastline ਦੇ YouTube channel ਤੇ ਵਿਖਾਈ ਜਾਵੇਗੀ। ਆਓ ਵੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਸਰ ਤੁਹਾਡਾ?
ਹਰੀਸ਼।
ਹਰੀਸ਼ ਜੀ, ਮੇਲਾ ਕਰਵਾ ਰਹੇ ਹੋ, ਮੇਲੇ ਦੀ ਰੂਪਰੇਖਾ ਔਰ ਮੇਲੇ ਦੇ ਬਾਰੇ ਜਾਣਕਾਰੀ ਚਾਹੁੰਦੇ ਹਾਂ ਜੀ।
ਧੰਨ ਬਾਬਾ ਅਰਜਨ ਦਾਸ, ਧੰਨ ਬਾਬਾ ਨੱਥੂ ਦਾਸ, ਧੰਨ ਬਾਬਾ ਰਾਮ ਲੱਖਾ ਜੀ ਦਾ ਹਰ ਸਾਲ 13 ਪੋਹ ਨੂੰ ਮੇਲਾ ਲੱਗਦਾ ਹੈ ਜੀ। ਇਸ ਵਾਰ ਇਸ ਮੇਲੇ ਤੇ 13 ਪੋਹ ਨੂੰ ਭਾਈ ਪੰਜਾਬ ਸਿੰਘ ਜੀ ਫਾਜ਼ਿਲਕਾ ਵਾਲੇ ਰਾਗੀ ਜੱਥਾ ਸ਼ਹੀਦੀ ਦਿਹਾੜੇ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਉਹ ਆਦਾ ਪ੍ਰਵਚਨ ਕਰਨਗੇ ਤੇ 14 ਪੋਹ ਨੂੰ ਗੁਰਵਿੰਦਰ ਬਰਾੜ ਜੀ ਕਲਾਕਾਰ, ਨਾਲ ਉਹਨਾਂ ਦੇ ਮਨਪ੍ਰੀਤ ਕੌਰ, ਉਹ ਆਉਣਗੇ, ਰੰਗਮੰਚ ਉਹ ਆਦਾ ਬੰਨ੍ਹਣਗੇ।
ਹੋਰ ਕੀ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੋਗੇ ਇਸ ਮੇਲੇ ਦੇ ਬਾਬਤ?
ਸੰਗਤਾਂ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹਾਂਗੇ ਕਿ ਬਾਬਾ ਜੀ ਦੇ ਮੇਲਾ ਹਰ ਸਾਲ ਲੱਗਦਾ ਹੈ, ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀ ਰੌਣਕ ਨੂੰ ਵਧਾਓ। ਇੱਕ ਇਹ ਨੋਟ, ਇਹ ਬੇਨਤੀ ਹੈ ਕਿ ਕੋਈ ਵੀ ਸੱਜਣ ਵੀਰ ਨਸ਼ਾ ਕਰਕੇ ਨਾ ਆਏ, ਜਿਹਦੇ ਨਾਲ ਮੇਲੇ ਦਾ ਮਾਹੌਲ ਖਰਾਬ ਹੋਵੇ। ਇਹ ਬੇਨਤੀ ਪ੍ਰਵਾਨ ਕਰਨੀ।
ਜੇ ਗੱਲ ਕਰੀਏ ਸਹਿਯੋਗ ਦੀ, ਬੜਾ ਵੱਡਾ ਕਾਰਜ ਹੁੰਦਾ ਏ ਮੇਲੇ ਕਰਵਾਉਣਾ ਔਰ ਸੰਗਤ ਦਰਸ਼ਨ ਕਰਨੇ, ਤਾਂ ਮੈਂ ਜਾਣਨਾ ਚਾਹਾਂਗਾ ਕਿ ਸਹਿਯੋਗ ਕਿੱਦਾਂ ਦਾ?
ਸਮੂਹ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਫੁੱਲ ਸਹਿਯੋਗ ਹੈ ਜੀ। ਬਾਬੇ ਦੀ ਫੁੱਲ ਕਿਰਪਾ, ਹਰੇਕ ਪਰਸਨ ਨੇ ਸਾਨੂੰ ਪੂਰੀ ਸਪੋਰਟ ਕੀਤਾ ਹੈ ਮੇਲੇ ਲਵਾਉਣ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤਾ, ਅਸੀਂ ਉਹਨਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਬਾਬਾ ਅਰਜਨ ਦਾਸ ਜੀ, ਬਾਬਾ ਨੱਥੂ ਦਾਸ ਜੀ, ਬਾਬਾ ਰਾਮ ਰੱਖਾ ਦਾਸ, ਗੁਰੂ ਸੰਗਤ ਸਾਹਿਬ ਸੱਚੀ ਦਾੜੀ ਦੇ ਮੇਲੇ ਹਰ ਸਾਲ ਜੋ ਸਾਲਾਨਾ ਮੇਲਾ 13 ਪੋਹ ਮਨਾਉਂਦੇ ਹਾਂ, ਉਹ ਮੇਲਾ ਸ਼ੁਰੂ ਹੋ ਚੁੱਕਿਆ ਹੈ। ਭਾਈ ਸੰਗਤਾਂ ਨੂੰ ਬੇਨਤੀ ਹੈ ਕਿ ਅਖੰਡ ਪਾਠਾਂ ਦੀ ਲੜੀ ਚੱਲ ਚੁੱਕੀ ਹੈ। ਸੋ ਭਾਈ ਸੰਗਤ ਨੂੰ ਬੇਨਤੀ ਹੈ, ਮੇਲੇ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਕੋਈ ਵੀ ਸੰਗਤ, ਵੀਰ ਭਰਾ ਮੇਲੇ ਤੇ ਪਹੁੰਚੇ, ਪਰ ਨਸ਼ਾ ਕਰਕੇ ਕੋਈ ਨਾ ਆਵੇ ਭਾਈ, ਇਹ ਬੇਨਤੀ ਹੈ, ਪ੍ਰਵਾਨ ਕਰਨੀ।
ਜੀ।